ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀ ਇਸ ਵੇਲੇ ਰਾਜਵੀਰ ਜਵੰਦਾ ਦੀ ਤੰਦਰੁਸਤੀ ਦੀ ਅਰਦਾਸ ਕਰ ਰਹੇ ਨੇ। ਹਰ ਕਿਸੇ ਦੇ ਮਨ ਦੇ ਵਿੱਚ ਸਵਾਲ ਇਹ ਹੈ ਕਿ ਰਾਜਵੀਰ ਜਵੰਦਾ ਕਦੋਂ ਠੀਕ ਹੋਏਗਾ, ਕਦੋਂ ਆਪਣੇ ਪੈਰਾਂ ਤੇ ਖੜਾ ਹੋ ਕੇ ਆਪਣੇ ਚਾਹਣ ਵਾਲਿਆਂ ਦੇ ਸਾਹਮਣੇ ਆਏਗਾ, ਕਿਉਂਕਿ ਖਬਰਾਂ ਬਹੁਤ ਤਰ੍ਹਾਂ ਦੀਆਂ ਸਾਹਮਣੇ ਆ ਰਹੀਆਂ ਨੇ। ਕੋਈ ਕਹਿ ਰਿਹਾ ਕਿ ਰਾਜਵੀਰ ਜਵੰਦਾ ਹੁਣ ਰਿਕਵਰ ਕਰ ਰਿਹਾ ਹੈ, ਪਰ ਫੋਰਟਿਸ ਹਸਪੀਟਲ ਤੋਂ ਜਿਹੜੇ ਮੈਡੀਕਲ ਬੁਲੇਟਿਨ ਆ ਰਹੇ ਨੇ, ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਰਾਜਵੀਰ ਜਵੰਦਾ ਦੀ ਹਾਲਤ ਅਜੇ ਕ੍ਰਿਟੀਕਲ ਬਣੀ ਹੋਈ ਹੈ। ਐਮ ਆਰ ਆਈ ਹੋਣੀ ਹੈ, ਸਕੈਨਾਂ ਹੋਣੀਆਂ ਨੇ, ਉਸ ਤੋਂ ਬਾਅਦ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਪਰ ਇਸ ਵੇਲੇ ਹਾਲਾਤ ਕੀ ਨੇ, ਕਿਹੜੇ ਹਾਲਾਤਾਂ ਦੇ ਵਿੱਚੋਂ ਰਾਜਵੀਰ ਜਵੰਦਾ ਗੁਜ਼ਰਿਆ, ਇਸ ਵੇਲੇ ਮੈਡੀਕਲੀ ਭਾਸ਼ਾ ਦੇ ਵਿੱਚ ਤੁਹਾਨੂੰ ਆਸਾਨ ਤਰੀਕੇ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਡਾਕਟਰ ਨਰਿੰਦਰ ਸਿੰਘ ਭੱਟੀ ਮੌਜੂਦ ਹੈਗੇ ਨੇ, ਨਿਊਰੋ ਸਪੈਸ਼ਲਿਸਟ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਡਾਕਟਰ ਸਾਹਿਬ, ਧੰਨਵਾਦ, ਪਹਿਲਾਂ ਤਾਂ ਤੁਸੀਂ ਸਮਾਂ ਦਿੱਤਾ। ਰਾਜਵੀਰ ਜਵੰਦਾ ਹੋਣਾ ਦਾ ਕੇਸ ਤੁਸੀਂ ਚੰਗੀ ਤਰ੍ਹਾਂ ਸਟੱਡੀ ਕੀਤਾ ਹੋਏਗਾ, ਤਾਂ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਵੇਲੇ ਸਵਾਲ ਹੈ ਕਿ ਰਾਜਵੀਰ ਜਵੰਦਾ ਦੀ ਇਸ ਵੇਲੇ ਕੰਡੀਸ਼ਨ ਹੈ ਕਿ ਕਿੰਨਾ ਸਮਾਂ ਉਹਨਾਂ ਨੂੰ ਰਿਕਵਰ ਹੋਣ ਤੇ ਲੱਗ ਸਕਦਾ, ਕੀ ਕੰਡੀਸ਼ਨ ਦੇ ਵਿੱਚੋਂ ਇਸ ਵੇਲੇ ਗੁਜ਼ਰ ਰਹੇ ਨੇ ਰਾਜਵੀਰ ਜਵੰਦਾ?
ਅ, ਪਹਿਲੀ ਗੱਲ ਤਾਂ ਜੀ, ਜੋ ਵੀ ਇਹ ਹੋਇਆ ਬੜੀ ਮੰਦਭਾਗੀ ਘਟਨਾ ਹੈ। ਅਸੀਂ ਸਾਰੇ ਲੋਕ ਔਰ ਪੰਜਾਬ ਵਾਸੀ ਰਾਜਵੀਰ ਲਈ ਅਰਦਾਸ ਕਰ ਰਹੇ ਹਾਂ ਕਿ ਉਹ ਛੇਤੀ ਤੋਂ ਛੇਤੀ ਠੀਕ ਹੋਣ ਤੇ ਆਪਣੇ ਘਰ ਵਾਪਸ ਜਾਣ। ਅ, ਜਿੱਥੇ ਤੱਕ ਜੋ ਨਿਊਜ਼ ਚੈਨਲਾਂ ਰਾਹੀਂ ਪਤਾ ਲੱਗਿਆ ਜੀ ਕਿ ਉਹਨਾਂ ਦਾ ਬਾਈਕ ਰਾਈਡਿੰਗ ਦੇ ਦੌਰਾਨ ਐਕਸੀਡੈਂਟ ਹੋਇਆ, ਜਿਹਦੇ ਤੋਂ ਬਾਅਦ ਜੀ ਉਹਨਾਂ ਨੂੰ ਇੱਕ ਦੋ ਲੋਕਲ ਹਸਪੀਟਲ ਵਿੱਚ ਲੈ ਕੇ ਜਾਇਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪੀਟਲ ਮੋਹਾਲੀ ਵਿੱਚ ਰੈਫਰ ਕਰ ਦਿੱਤਾ ਗਿਆ। ਅ, ਜੋ ਹੁਣ ਤੱਕ ਪਤਾ ਲੱਗ ਰਿਹਾ ਹੈ ਕਿ ਉਹਨਾਂ ਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਹੈ।
ਜੀ।
ਐਗਜ਼ੈਕਟਲੀ ਕਿਆ ਸਟੇਟਸ ਹੈ, ਉਹ ਹਜੇ ਕਿਸੇ ਨੂੰ ਵੀ ਨਹੀਂ ਪਤਾ, ਬਟ ਜੋ ਪਤਾ ਲੱਗਿਆ ਕਿ ਰਸਤੇ ਦੌਰਾਨ ਜਦ ਉਹਨਾਂ ਨੂੰ ਟਰਾਂਸਪੋਰਟ ਕੀਤਾ ਜਾ ਰਿਹਾ ਸੀ, ਉਸ ਦੌਰਾਨ ਸ਼ਾਇਦ ਉਹਨਾਂ ਨੂੰ ਕੁਝ ਇੱਕ ਜਾਂ ਦੋ ਐਪੀਸੋਡ ਕਾਰਡੀਅਕ ਅਰੈਸਟ ਦੇ ਹੋਏ ਹੈ।
ਹੂੰ ਜੀ।
ਤਾਂ ਉਹ ਇੱਕ ਥੋੜੀ ਪ੍ਰੋਬਲਮ ਵਾਲੀ ਗੱਲ ਜ਼ਰੂਰ ਹੈ, ਅਗਰ ਉਹ ਹੋਇਆ ਹੈ ਤਾਂ।
ਠੀਕ ਹੈ। ਜਿਵੇਂ ਉਸ ਤੋਂ ਬਾਅਦ ਹਸਪੀਟਲ ਲਿਆਂਦਾ ਗਿਆ, ਉਸ ਤੋਂ ਬਾਅਦ ਇਹ ਵੀ ਗੱਲ ਸਾਹਮਣੇ ਆਈ ਕਿ ਬ੍ਰੇਨ ਤੱਕ ਆਕਸੀਜਨ ਨਹੀਂ ਪਹੁੰਚ ਰਹੀ।
ਹਾਂਜੀ।
ਉਹਨੂੰ ਜੇ ਆਸਾਨ ਜੇ ਭਾਸ਼ਾ ਦੇ ਵਿੱਚ ਸਮਝਾਉਣਾ ਹੋਏ ਕਿ ਬ੍ਰੇਨ ਦੇ ਉੱਪਰ ਸੱਟ ਲੱਗੀ, ਉਹਦੇ ਕਾਰਨ ਇਹ ਸਾਰੀ ਸਿਚੁਏਸ਼ਨ ਬਣੀ।
ਅ, ਦੇਖੋ ਜੀ, ਜਦ ਵੀ ਐਕਸੀਡੈਂਟ ਹੁੰਦਾ ਉਹਦੇ ਵਿੱਚ ਦੋ ਚੀਜ਼ਾਂ ਹੈ।
ਜੀ।
ਇੱਕ ਤਾਂ ਡਾਇਰੈਕਟ ਇੰਜਰੀ ਹੋ ਜਾਂਦੀ ਹੈ, ਜੋ ਕਿ ਤੁਹਾਡੇ ਸਿਰ ਤੇ ਡਾਇਰੈਕਟਲੀ ਸੱਟ ਲੱਗ ਗਈ।
ਹੂੰ
ਦੂਸਰੀ ਜੋ ਇੰਜਰੀਆਂ ਹੁੰਦੀਆਂ, ਜਿੱਦਾਂ ਕਿ ਸੁਣਿਆ ਗਿਆ ਕਿ ਉਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ।
ਹੂੰ
ਕਾਰਡੀਅਕ ਅਰੈਸਟ ਦਾ ਕੀ ਮਤਲਬ ਹੈ ਕਿ ਸਾਡਾ ਜੋ ਦਿਲ ਹੈ ਐਕਚੁਅਲੀ ਇਹ ਲਗਾਤਾਰ ਧੜਕ ਕੇ ਜੋ ਹੁੰਦਾ ਪੂਰੀ ਬਾਡੀ ਨੂੰ ਪੰਪ ਕਰਦਾ ਹੈ ਬਲੱਡ।
ਹੂੰ
ਹੁਣ ਜੋ ਉਹਦੀ ਟੋਟਲ ਬਲੱਡ ਸਪਲਾਈ ਜਿੰਨੀ ਉਹ ਪੰਪ ਕਰਦਾ ਇੱਕ ਮਿੰਟ ਦੇ ਵਿੱਚ, ਉਹਦਾ ਪੰਦਰਾਂ ਤੋਂ ਵੀਹ ਪਰਸੈਂਟ ਪਾਰਟ ਸਿਰਫ ਬ੍ਰੇਨ ਨੂੰ ਜਾਂਦਾ ਹੈ, ਕਿਉਂਕਿ ਬ੍ਰੇਨ ਬਹੁਤ ਇੰਪੋਰਟੈਂਟ ਆਰਗਨ ਹੈ ਬਾਡੀ ਦਾ। ਇਸ ਬਲੱਡ ਦੇ ਰਾਹੀਂ ਸਾਡੇ ਬ੍ਰੇਨ ਨੂੰ ਆਕਸੀਜਨ ਮਿਲਦਾ ਹੈ। ਅਗਰ ਇਹ ਬਲੱਡ ਸਪਲਾਈ ਬ੍ਰੇਨ ਦੀ ਰੁਕਦੀ ਹੈ ਕਾਰਡੀਅਕ ਅਰੈਸਟ ਦੇ ਦੌਰਾਨ, ਤੇ ਇਹਦਾ ਮਤਲਬ ਕਿ ਪੇਸ਼ੈਂਟ ਦੇ ਬਲੱਡ ਜੋ ਬ੍ਰੇਨ ਹੈ ਉਹਨੂੰ ਆਕਸੀਜਨ ਸਪਲਾਈ ਨਹੀਂ ਮਿਲ ਪਾਈ। ਅਗਰ ਪੰਦਰਾਂ ਸੈਕਿੰਡ ਵੀ ਇਹ ਲਗਾਤਾਰ ਤੱਕ ਰਹਿੰਦਾ ਹੈ ਤਾਂ ਪੇਸ਼ੈਂਟ ਬੇਹੋਸ਼ ਹੋ ਜਾਂਦਾ ਹੈ, ਔਰ ਅਗਰ ਲਗਾਤਾਰ ਇਹ ਚਾਰ ਮਿੰਟ ਤੋਂ ਜ਼ਿਆਦਾ ਚੱਲੇ ਤਾਂ ਪੇਸ਼ੈਂਟ ਦੇ ਬ੍ਰੇਨ ਨੂੰ ਇਰਰਿਵਰਸੀਬਲ ਡੈਮੇਜ ਹੋ ਸਕਦਾ ਹੈ, ਜਿਹਨੂੰ ਕਿ ਆਪਾਂ ਮੈਡੀਕਲ ਭਾਸ਼ਾ ਦੇ ਵਿੱਚ ਹਾਈਪੋਕਸਿਕ ਇਸ਼ਕੀਮਿਕ ਇਨਕੈਫਲੋਪੈਥੀ ਜਾਂ ਐਚ I E ਕਿਹਾ ਜਾਂਦਾ ਹੈ।
ਜੀ। ਹੂੰ ਐਚ ਆਈ ਈ ਜਿਹੜੀ ਟਰਮ ਦਾ ਯੂਜ਼ ਹੋ ਰਿਹਾ, ਇਹ ਆਸਾਨ ਜਿਹੇ ਤਰੀਕੇ ਦੇ ਨਾਲ ਜੇ ਦੱਸਣਾ ਹੋਏ ਤਾਂ ਕੀ ਹੈਗਾ, ਇਸ ਕੰਡੀਸ਼ਨ ਦੇ ਵਿੱਚ ਕੀ ਕੁਝ ਹੁੰਦਾ ਹੈ?
ਬੇਸਿਕਲੀ ਇਹਦੇ ਵਿੱਚ ਕੀ ਹੈ ਕਿ ਜਦ ਬ੍ਰੇਨ ਨੂੰ ਬਲੱਡ ਸਪਲਾਈ ਰੁਕ ਗਈ, ਜਿੱਦਾਂ ਕਿ ਦੱਸਿਆ ਗਿਆ ਕਿ ਉਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ ਹੈ, ਤਾਂ ਜਦ ਬਲੱਡ ਸਪਲਾਈ ਰੁਕ ਗਈ ਤਾਂ ਬ੍ਰੇਨ ਦੇ ਕੁਝ ਸੈਲਸ ਡੈੱਡ ਹੋ ਜਾਂਦੇ ਹੈ ਔਰ ਉਹਦੇ ਤੋਂ ਬਾਅਦ ਉਹਨਾਂ ਦੇ ਵੀ ਕੰਮ ਫੰਕਸ਼ਨ ਨਹੀਂ ਕਰਦੇ।
ਜੀ। ਠੀਕ ਹੈ।
ਇਸ ਕਰਕੇ ਇਹ ਐਚ I E ਹੁੰਦਾ। ਨਾਰਮਲੀ ਇਹਦਾ ਟ੍ਰੀਟਮੈਂਟ ਅਗਰ ਵਿਦਇਨ ਸਿਕਸ ਆਵਰ ਸ਼ੁਰੂ ਕੀਤਾ ਜਾਵੇ ਤਾਂ ਅੱਛੇ ਰਿਜ਼ਲਟਸ ਹੈ ਜੀ।
ਹੂੰ। ਜੀ।
ਉਸ ਟ੍ਰੀਟਮੈਂਟ ਦੇ ਵਿੱਚ ਕਿਆ ਕਿਆ ਕੀਤਾ ਜਾ ਸਕਦਾ ਹੈ? ਇੱਕ ਤਾਂ ਬੇਸਿਕ ਸਪੋਰਟ ਸਿਸਟਮ ਹੁੰਦਾ ਹੈ, ਵੈਂਟੀਲੇਟਰ ਸਪੋਰਟ ਦੇਣਾ, ਪੇਸ਼ੈਂਟ ਦਾ ਬੀਪੀ ਮੇਨਟੇਨ ਕਰਨਾ, ਜੋ ਵੀ ਉਹਨਾਂ ਨੂੰ ਸਿਰ ਦੀ ਸੱਟ ਲੱਗੀ ਹੈ ਉਹਦੇ ਲਈ ਦਵਾਈਆਂ ਦੇਣਾ, ਜਿੱਦਾਂ ਕਿ ਦੌਰਾ ਨਾ ਪਵੇ ਉਹਦੀ ਦਵਾਈਆਂ ਹੁੰਦੀਆਂ, ਔਰ ਜੋ ਵੀ ਬ੍ਰੇਨ ਇੰਜਰੀ ਨੂੰ ਟਰੀਟ ਕਰਨ ਲਈ ਫਰਦਰ ਦਵਾਈਆਂ ਹੁੰਦੀਆਂ ਉਹ ਦਿੱਤੀਆਂ ਜਾਂਦੀਆਂ।
ਹੂੰ। ਜੀ।
ਅੱਗੇ ਹੁਣ ਇਹਦਾ ਕਿਆ ਇਲਾਜ ਹੋਏਗਾ ਜਾਂ ਉਹਨਾਂ ਦੀ ਕੰਡੀਸ਼ਨ ਕਿੱਦਾਂ ਰਹੇਗੀ, ਉਹ ਜੋ ਬੈਟਰ ਜੱਜ ਹੈ ਉਹ ਐਮ ਆਰ I ਤੇ ਹੁੰਦਾ ਹੈ।
ਹੂੰ ਜਿਵੇਂ ਇਹ ਵੀ ਗੱਲ ਸਾਹਮਣੇ ਆਈ ਕਿ ਇੱਕ ਦੋ ਵਾਰ ਕਾਰਡੀਅਕ ਅਰੈਸਟ ਆਇਆ ਉਹਨਾਂ ਨੂੰ ਰਸਤੇ ਦੇ ਵਿੱਚ ਆਉਂਦਿਆਂ, ਇਹਦਾ ਕਾਰਨ ਕੀ ਹੁੰਦਾ? ਐਕਸੀਡੈਂਟ ਦੇ ਵਿੱਚ ਬੋਡੀ ਉਹ ਚੀਜ਼ਾਂ ਨਹੀਂ ਸਹਾਰ ਪਾਉਂਦੀ, ਇਸ ਕਰਕੇ ਕਾਰਡੀਅਕ ਅਰੈਸਟ ਆ ਜਾਂਦਾ, ਔਰ ਇਹਦਾ ਇੰਪੈਕਟ ਕੀ ਪੈਂਦਾ ਬਾਅਦ ਚ ਬੋਡੀ ਤੇ?
ਬੇਸਿਕਲੀ ਇੰਜਰੀ ਕਰਕੇ ਹੀ ਹੈ ਜੀ। ਇੰਜਰੀ ਕਾਫੀ ਸੀਵੀਅਰ ਹੋਵੇ ਤਾਂ ਉਹਨਾਂ ਕੇਸਸ ਦੇ ਵਿੱਚ ਬਲੱਡ ਲਾਸ ਹੋ ਗਿਆ ਚਾਹੇ, ਤਾਂ ਉਹਨਾਂ ਕੇਸਸ ਦੇ ਵਿੱਚ ਸੀਵੀਅਰ ਇੰਜਰੀਜ਼ ਦੇ ਵਿੱਚ ਕਾਰਡੀਅਕ ਅਰੈਸਟ ਹੋ ਜਾਂਦਾ ਹੈ।
ਠੀਕ ਹੈ। ਜੀ। ਹੂੰ। ਜੀ, ਜਿਵੇਂ ਇੱਕ ਰੀੜ੍ਹ ਦੀ ਹੱਡੀ ਦੇ ਉੱਪਰ ਫ੍ਰੈਕਚਰ ਹੈ, ਮਣਕੇ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ, ਇਹਨਾਂ ਦਾ ਕਨੈਕਟ ਮਾਈਂਡ ਦੇ ਨਾਲ, ਦਿਮਾਗ ਦੇ ਨਾਲ ਹੁੰਦਾ?
ਬਿਲਕੁਲ ਬਿਲਕੁਲ ਜੀ। ਸਾਡੇ ਬ੍ਰੇਨ ਤੋਂ ਸਾਡੀ ਸਪਾਈਨਲ ਕੋਰਡ ਨਿਕਲਦੀ ਹੈ ਜੋ ਕਿ ਮਣਕਿਆਂ ਦੇ ਵਿੱਚ ਜਾਂਦੀ ਹੈ।
ਜੀ। ਜੀ।
ਹੁਣ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਮਣਕੇ ਇੱਕ ਜਾਂ ਦੋ ਜਗ੍ਹਾ ਤੋਂ ਵੀ ਫ੍ਰੈਕਚਰ ਹੈ।
ਠੀਕ ਹੈ।
ਹੁਣ ਜੋ ਮਣਕਿਆਂ ਦੇ ਅੰਦਰ ਸਪਾਈਨਲ ਕੋਰਡ ਹੈ ਉਹਨੂੰ ਡੈਮੇਜ ਕਿੰਨਾ ਹੋਇਆ ਹੈ ਤੇ ਕਿਸ ਜਗ੍ਹਾ ਤੇ ਹੋਇਆ, ਉਹ ਜੋ ਹੈ ਡਾਕਟਰ ਸਾਹਿਬਾਨ ਜੋ ਵੀ ਉੱਥੇ ਹੈ ਉਹਨਾਂ ਨੂੰ ਐਮ ਆਰ I ਤੇ ਪਤਾ ਲੱਗੇਗਾ ਤੇ ਫਰਦਰ ਉਹਦਾ ਕਿਆ ਅੱਗੇ ਰਿਜ਼ਲਟ ਰਹੇਗਾ ਉਹ ਵੀ ਐਮ ਆਰ I ਤੋਂ ਬਾਅਦ ਹੀ ਦੱਸਿਆ ਜਾ ਸਕਦਾ ਹੈ।
ਠੀਕ ਹੈ। ਹੂੰ। ਹੂੰ। ਜੀ। ਜੀ। ਹੂੰ ਐਮ ਆਰ I ਕੁਝ ਦਿਨ, ਕੁਝ ਸਮਾਂ ਰੁਕ ਕੇ ਕੀਤੀ ਜਾਂਦੀ ਹੈ?
ਐਮ ਆਰ I ਦੇਖੋ, ਕਦੀ ਵੀ ਜਦ ਕੋਈ ਵੀ ਪੇਸ਼ੈਂਟ ਆਂਦਾ ਹੈ ਹਸਪੀਟਲ ਦੇ ਵਿੱਚ ਜਿਹਨਾਂ ਨੂੰ ਕੋਈ ਵੀ ਐਕਸੀਡੈਂਟ ਦਾ ਕੇਸ ਜਿੱਦਾਂ ਮੰਨ ਲਓ, ਤਾਂ ਹਮੇਸ਼ਾ ਫਸਟ ਕੋਸ਼ਿਸ਼ ਇਹ ਹੁੰਦੀ ਪੇਸ਼ੈਂਟ ਨੂੰ ਸਟੇਬਲਾਈਜ਼ ਕਰਨਾ।
ਹੂੰ। ਜੀ। ਜੀ।
ਤਾਂ ਨਾਰਮਲੀ ਜੋ ਦੋ ਤਰ੍ਹਾਂ ਦੇ ਬ੍ਰੇਨ ਸਕੈਨਸ ਅਵੇਲੇਬਲ ਹੁੰਦੇ, ਇੱਕ ਹੁੰਦਾ ਹੈ ਸੀਟੀ ਸਕੈਨ, ਇੱਕ ਹੁੰਦਾ M R I scan.
ਹੂੰ। ਜੀ।
C T scan ਜੋ ਹੈ ਉਹ ਕੁਝ ਸੈਕਿੰਡਸ ਦੇ ਜਾਂ ਮਿੰਟਾਂ ਵਿੱਚ ਹੋ ਜਾਂਦਾ ਹੈ, ਜੋ ਕਿ ਈਜ਼ੀਲੀ ਕਰਨਾ ਈਜ਼ੀਲੀ ਹੋ ਜਾਂਦਾ ਹੈ, ਤਾਂ ਪੇਸ਼ੈਂਟ ਦਾ ਟ੍ਰੀਟਮੈਂਟ ਉਹਦੇ ਬੇਸ ਤੇ ਸਟਾਰਟ ਹੋ ਜਾਂਦਾ ਹੈ।
ਜੀ। ਹੂੰ। ਠੀਕ ਹੈ।
ਜੋ ਐਮ ਆਰ I ਹੈ ਉਹਨੂੰ ਕਰਨੇ ਲਈ ਤੀਹ ਤੋਂ ਚਾਲੀ ਮਿੰਟ ਲੱਗਦੇ ਹੈ ਔਰ ਉਸ ਨੂੰ ਕਰਨੇ ਲਈ ਪੇਸ਼ੈਂਟ ਦਾ ਸਟੇਬਲ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ।
ਜੀ।
ਇਸ ਕਰਕੇ ਕਈ ਵਾਰ ਐਮ ਆਰ I delay ਕੀਤਾ ਜਾਂਦਾ ਹੈ।
ਹੂੰ। ਜੀ।
ਔਰ ਦੂਸਰੀ ਗੱਲ, ਐਮ ਆਰ I ਕਰਨੇ ਦਾ ਬੈਸਟ ਟਾਈਮ ਵੀ ਦੋ ਤੋਂ ਪੰਜ ਦਿਨ ਹੈ ਇੰਜਰੀ ਤੋਂ ਬਾਅਦ।
ਜੀ।
ਤੇ ਜਿੱਦਾਂ ਫੋਰਟਿਸ ਦੇ ਡਾਕਟਰ ਜੋ ਹੈ, ਨਿਊਰੋ ਸਰਜਨ, ਕ੍ਰਿਟੀਕਲ ਕੇਅਰ ਟੀਮ ਬੜੀ ਐਕਸਪਰਟ ਹੈ, ਤਾਂ ਜੇ ਉਹ ਥੋੜਾ ਡਿਲੇ ਵੀ ਹੈ ਤਾਂ ਉਹਦੇ ਵਿੱਚ ਕੋਈ ਗੱਲ ਨਹੀਂ ਹੈ, that is okay only.
ਹੂੰ। ਹੂੰ। ਹੂੰ ਜਿਵੇਂ ਹੁਣ ਸਿਚੁਏਸ਼ਨ ਬਣੀ ਹੋਈ ਹੈ ਇਸ ਵੇਲੇ ਰਾਜਵੀਰ ਜਵੰਦਾ ਕੋਮਾ ਦੇ ਵਿੱਚ ਨੇ, ਇਹੋ ਜਿਹੇ ਕੇਸ ਦੇ ਵਿੱਚ ਡਾਕਟਰ ਸਾਹਿਬ ਕਿੰਨਾ ਸਮਾਂ ਲੱਗ ਜਾਂਦਾ ਪੇਸ਼ੈਂਟ ਨੂੰ ਕੋਮਾ ਦੇ ਵਿੱਚ, ਕਿੰਨੇ ਸਮੇਂ ਬਾਅਦ ਰਿਕਵਰੀ ਹੁੰਦੀ ਹੈ?
ਦੇਖੀਏ, ਇਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਇਸ ਚੀਜ਼ ਨੂੰ ਪ੍ਰੈਡਿਕਟ ਕਰਨਾ ਬਹੁਤ ਮੁਸ਼ਕਿਲ ਹੁੰਦਾ ਹੈ। ਜੋ ਉਹਨਾਂ ਦੇ ਟਰੀਟਿੰਗ ਡਾਕਟਰਸ ਹੈ, ਜਿਨ੍ਹਾਂ ਨੇ ਉਹਨਾਂ ਦਾ ਪਹਿਲੇ ਦਿਨ ਐਗਜ਼ਾਮੀਨੇਸ਼ਨ ਕੀਤਾ ਹੈ, ਉਹ ਪੇਸ਼ੈਂਟ ਨੂੰ ਹਰ ਚੌਵੀ ਚੌਵੀ ਘੰਟੇ ਬਾਅਦ ਜਿੱਦਾਂ ਬਾਰ-ਬਾਰ ਐਗਜ਼ਾਮਿਨ ਕਰਦੇ ਹੈ।
ਹੂੰ। ਜੀ। ਹੂੰ।
ਹੁਣ ਉਹਨਾਂ ਕੋਲ ਐਮ ਆਰ I the reports ਵੀ, ਜਿੱਦਾਂ ਕਿ ਨਿਊਜ਼ ਬੁਲੇਟਿਨ ਰਾਹੀਂ ਸੁਣਿਆ ਗਿਆ, ਅੱਜ ਹੋ ਜਾਣਗੀਆਂ, ਰਿਪੋਰਟਸ ਆ ਜਾਣਗੀਆਂ ਔਰ ਪੇਸ਼ੈਂਟ ਨੂੰ ਬਹੱਤਰ ਘੰਟੇ ਹੋ ਜਾਣਗੇ, ਤਾਂ ਨਾਰਮਲੀ ਬਹੱਤਰ ਘੰਟੇ ਬਾਅਦ ਇਸ ਚੀਜ਼ ਦਾ ਆਨਸਰ ਦੇਣਾ ਪੋਸੀਬਲ ਹੁੰਦਾ ਹੈ ਕਿ ਕਿਆ ਉਹਨਾਂ ਦੀ ਰਿਕਵਰੀ ਹੋ ਪਾਏਗੀ ਔਰ ਅਗਰ ਹੋ ਪਾਏਗੀ ਤਾਂ ਉਹਨੂੰ ਕਿੰਨਾ ਟਾਈਮ ਲੱਗੇਗਾ।
ਜੀ। ਹੂੰ। ਹੂੰ। ਜੀ। ਜੀ।
ਉਸ ਚੀਜ਼ ਦਾ ਆਨਸਰ ਬਹੱਤਰ ਘੰਟੇ ਬਾਅਦ ਬੈਸਟ ਦਿੱਤਾ ਜਾ ਸਕਦਾ ਹੈ।
ਇਹਨਾਂ ਹਾਲਾਤਾਂ ਦੇ ਵਿੱਚ ਡਾਕਟਰ ਸਾਹਿਬ ਹੁੰਦਾ ਕੀ ਆ? ਤੁਹਾਡੇ ਕੋਲ ਤਾਂ ਬਹੁਤ ਸਾਰੇ ਪਹਿਲਾਂ ਵੀ ਪੇਸ਼ੈਂਟ ਆਏ ਨੇ ਜਿਨ੍ਹਾਂ ਦੇ ਇਹ ਕੰਡੀਸ਼ਨ ਦੇ ਵਿੱਚੋਂ ਗੁਜ਼ਰਦੇ ਨੇ, ਜਦੋਂ ਕੋਮਾ ਦੇ ਵਿੱਚ ਚਲਾ ਜਾਂਦਾ ਨਾ, ਜੇ ਹੋਸ਼ ਦੇ ਵਿੱਚ ਆ ਵੀ ਜਾਏ ਤਾਂ ਉਸ ਤੋਂ ਬਾਅਦ ਕੀ ਇੰਪੈਕਟ ਪੈਂਦੇ ਨੇ ਬੋਡੀ ਦੇ ਉੱਪਰ?
ਦੇਖੋ, ਅ, ਅਗਰ ਆਪਾਂ ਇਹ ਸੋਚ ਕੇ ਚੱਲੀਏ ਕਿ ਇਹ ਸਭ ਚੀਜ਼ਾਂ ਹੋਈਆਂ ਔਰ ਰੱਬ ਨਾ ਕਰੇ ਕੋਈ ਇੱਦਾਂ ਦੀ ਕੰਡੀਸ਼ਨ ਆਂਦੀ ਹੈ ਕਿ ਕੋਮਾ ਜਾਂਦੇ, ਦੇਖੋ, ਇਸ ਚੀਜ਼ ਦੀ ਅਲੱਗ ਹੀ ਕੰਪਲਿਕੇਸ਼ਨਸ ਹੁੰਦੀਆਂ।
ਹੂੰ ਜੀ
ਪੇਸ਼ੈਂਟ ਨੂੰ ਕਾਫੀ ਸਮੇਂ ਤੱਕ ਆਈ ਸੀ ਯੂ ਦੇ ਵਿੱਚ ਰਹਿਣਾ ਪੈਂਦਾ ਹੈ, ਹੋ ਸਕਦਾ ਲੰਬੇ ਸਮੇਂ ਤੱਕ ਵੈਂਟੀਲੇਟਰ ਦੀ ਲੋੜ ਪੈਣਾ।
ਜੀ ਹੂੰ
ਇਹ ਸਭ ਚੀਜ਼ਾਂ ਜੋ ਹੈ ਇਨਫੈਕਸ਼ਨ ਦਾ ਰੇਟ ਇੱਕ ਵਧਾਉਂਦੀਆਂ ਹੀ ਵਧਾਉਂਦੀਆਂ।
ਜੀ
ਬਾਕੀ ਉਹ ਕੋਮਾ ਤੋਂ ਕਿੰਨੀ ਦੇਰ 'ਚ ਰਿਕਵਰ ਕਰਦੇ ਹੈ ਜਾਂ ਕਿੰਨਾ ਟਾਈਮ ਲੱਗੇਗਾ, ਕੁਝ ਦਿਨ ਜਾਂ ਕੁਝ ਮਹੀਨੇ, ਉਹ ਡਿਪੈਂਡ ਕਰਦਾ ਹੈ ਕਿ ਐਮ ਆਰ I the findings ਔਰ ਉਹਨੇ ਡਾਕਟਰ ਦੇ ਬਹੱਤਰ ਘੰਟੇ ਦੇ ਐਗਜ਼ਾਮੀਨੇਸ਼ਨ ਕਿਆ ਕਹਿੰਦਾ ਹੈ।
ਹੂੰ ਹੂੰ ਡਾਕਟਰ ਸਾਹਿਬ, ਇਹ ਵੀ ਗੱਲ ਸਾਹਮਣੇ ਆਈ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਗਏ ਅੰਦਰ ਤਾਂ ਰਾਜਵੀਰ ਜਵੰਦਾ ਹੋਣਾ ਦੀ ਅੱਖ ਦੇ ਵਿੱਚੋਂ ਅੱਥਰੂ ਵੀ ਆਏ। ਇਵੇਂ ਵੀ ਹੁੰਦਾ ਕਿ ਇਮੋਸ਼ਨ ਫੀਲ ਕਰ ਰਿਹਾ ਬੰਦਾ?
ਪੋਸੀਬਲ ਹੈ ਜੀ, ਇਹ ਪੋਸੀਬਲ ਜ਼ਰੂਰ ਹੈ ਕਿ ਇੱਦਾਂ ਹੋ ਸਕਦਾ, ਔਰ ਅਗਰ ਇੱਦਾਂ ਹੋਇਆ ਤਾਂ ਇਹ ਸਾਡੇ ਲਈ ਇੱਕ ਅੱਛਾ ਸਾਈਨ ਹੀ ਹੈ ਕਿ ਅਗਰ ਉਹਨਾਂ ਨੂੰ ਇਮੋਸ਼ਨਸ ਫੀਲ ਹੋਏ ਹੈ ਤਾਂ ਇਹ ਸਾਡੇ ਲਈ ਇੱਕ ਅੱਛਾ ਸਾਈਨ ਹੈ ਕਿ ਬ੍ਰੇਨ ਵਰਕ ਕਰ ਰਿਹਾ ਹੈ।
ਜੀ ਹੂੰ ਜੀ ਹਾਂ ਹਾਂ ਇਹਦੇ ਵਿੱਚ ਬੋਡੀ ਨੂੰ ਫੀਲ ਹੋ ਰਿਹਾ ਪਰ ਕਈ ਵਾਰੀ ਬੰਦਾ ਗੱਲ ਨਹੀਂ ਕਰ ਪਾ ਰਿਹਾ।
ਹਾਂਜੀ। ਮੂਵ ਨਹੀਂ ਕਰ ਪਾ ਸਕਦੇ, ਹੋ ਸਕਦਾ ਉਹਲੀ ਤੱਕ ਜਿੱਦਾਂ ਉਹਨੀ ਸਪਾਈਨ ਦੀ ਇੰਜਰੀ ਹੈ ਤਾਂ ਉਹਦੇ ਵਿੱਚ ਕਈ ਵਾਰ ਪੇਸ਼ੈਂਟ ਮੂਵ ਨਹੀਂ ਅੱਛੀ ਤਰ੍ਹਾਂ ਕਰ ਸਕਦਾ, ਉਹ ਸਭ ਚੀਜ਼ਾਂ ਵੀ ਹੋ ਸਕਦੀਆਂ।
ਜੀ ਹੂੰ ਜਿਵੇਂ ਸਪਾਈਨ ਦੀ ਇੰਜਰੀ ਹੈ, ਰੀੜ੍ਹ ਦੀ ਹੱਡੀ ਦਾ ਤਾਂ ਕਹਿੰਦੇ ਕਿ ਸਾਰਾ ਕੰਮ ਹੁੰਦਾ, ਤਾਂ ਜਿਵੇਂ ਫ੍ਰੈਕਚਰ ਦੋ ਜਗ੍ਹਾ ਤੋਂ ਹੋ ਗਈ ਤਾਂ ਉਸ ਤੋਂ ਬਾਅਦ ਬੰਦਾ ਚੰਗੇ ਤਰੀਕੇ ਦੇ ਨਾਲ ਚੱਲ ਫਿਰ ਸਕਦਾ ਕਿ ਜਾਂ ਫਿਰ ਦਿੱਕਤ ਆਉਂਦੀ ਹੈ ਬਾਅਦ ਵਿੱਚ?
ਆ ਦੇਖੋ ਜੀ, ਇਹ ਡਿਪੈਂਡ ਕਰਦਾ ਹੁੰਦਾ ਹੈ ਕਿ ਉਹ ਇੰਜਰੀ ਅੰਦਰ ਕਿੰਨੀ ਹੋਈ ਹੈ। ਜੋ ਸਪਾਈਨਲ ਕੋਰਡ ਹੈ, ਜੋ ਸਾਡੀ ਸਪਾਈਨਲ ਕੋਰਡ ਹੈ, ਇਹਦਾ ਸਾਡੇ ਹੱਥਾਂ ਨੂੰ ਚਲਾਉਣ ਦੇ ਵਿੱਚ ਔਰ ਪੈਰਾਂ ਨੂੰ ਚਲਾਉਣ ਵਿੱਚ ਇੱਕ ਮੇਨ ਯੋਗਦਾਨ ਹੈ, ਤੇ ਉਹ ਇੰਜਰੀ ਕਿੰਨੀ ਹੈ ਉਹ ਅੱਜ ਦੇ ਐਮ ਆਰ I scans ਤੋਂ ਬਾਅਦ ਪਤਾ ਲੱਗੇਗਾ।
ਹਾਂ ਹੂੰ
ਕੁਝ ਕੇਸਿਸ ਵਿੱਚ ਅਗਰ ਛੋਟੀ ਇੰਜਰੀ ਹੋਵੇ ਤਾਂ ਪੇਸ਼ੈਂਟਸ ਕੁਝ ਹਫ਼ਤਿਆਂ ਵਿੱਚ ਹੀ ਰਿਕਵਰ ਕਰ ਜਾਂਦੇ ਹੈ।
ਹੂੰ ਹੂੰ ਹੂੰ
ਕੁਝ ਕੇਸਿਸ ਵਿੱਚ ਅਗਰ ਸਪਾਈਨਲ ਕੋਰਡ ਨੂੰ ਬਹੁਤ ਜ਼ਿਆਦਾ ਡੈਮੇਜ ਹੋ ਚੁੱਕਿਆ ਹੋਵੇ ਤਾਂ ਉਸ ਕੇਸਿਸ 'ਚ ਕਈ ਵਾਰ ਇੰਜਰੀ ਰਿਕਵਰ ਕਰਨ ਨੂੰ ਟਾਈਮ ਵੀ ਲੱਗਦਾ ਔਰ ਕੁਝ ਕੇਸਿਸ 'ਚ ਹੋਈ ਵੀ ਨਹੀਂ ਹੈ ਅਗਰ ਡੈਮੇਜ ਜ਼ਿਆਦਾ ਹੈ।
ਹੂੰ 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 ਜਿਵੇਂ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਦੇ ਮਾਈਂਡ ਤੱਕ ਆਕਸੀਜਨ ਨਹੀਂ ਪਹੁੰਚ ਰਹੀ, ਅਜਿਹੇ ਹਾਲਾਤਾਂ ਦੇ ਵਿੱਚ ਫਿਰ ਸਰਜਰੀਆਂ ਵੀ ਕਰਨੀਆਂ ਪੈਂਦੀਆਂ ਨੇ ਡਾਕਟਰ ਸਾਹਿਬ?
ਆਹ ਦੇਖੋ, ਸਰਜਰੀ ਕਰਨ ਦਾ ਡਿਸੀਜਨ ਜੋ ਹੁੰਦਾ ਹੈ ਜੀ, ਉਹ ਡਿਪੈਂਡ ਕਰਦਾ ਹੈ ਕਿ ਬ੍ਰੇਨ 'ਚ ਬਲੀਡਿੰਗ ਕਿੰਨੀ ਹੋਈ ਹੈ ਜਾਂ ਬ੍ਰੇਨ 'ਚ ਸੋਜਿਸ਼ ਕਿੰਨੀ ਹੈ।
ਹੂੰ ਹੂੰ
ਤੋ ਅਗਰ ਮੈਨੂੰ ਲੱਗਦਾ ਹੈ ਉੱਥੇ ਡਾਕਟਰਸ ਨੂੰ ਅੱਧਾ ਕੁਛ ਵੀ ਲੱਗਦਾ ਤਾਂ ਸ਼ਾਇਦ ਉਹਨਾਂ ਨੇ ਹੁਣ ਤੱਕ ਆਪਰੇਟ ਕਰ ਦੇਣਾ ਸੀਗਾ, ਤਾਂ ਅੱਧਾ ਨਹੀਂ ਲੱਗ ਰਿਹਾ ਕਿ ਸ਼ਾਇਦ ਉਹਨੂੰ।
ਹਾਂ ਹਾਂ ਕਿਉਂਕਿ ਇਹ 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 ਸਵਾਲ ਲੋਕਾਂ ਦੇ ਮਨ ਦੇ ਵਿੱਚ ਵੀ ਬਣਿਆ ਹੋਇਆ ਕਿ ਹੁਣ ਦੋ ਤਿੰਨ ਦਿਨ ਹੋ ਗਏ ਨੇ, ਸੇਮ ਇੱਕੋ ਚੀਜ਼ ਸਾਹਮਣੇ ਆ ਰਹੀ ਕਿ ਅਜੇ ਸਿਚੁਏਸ਼ਨ ਕ੍ਰਿਟੀਕਲ ਉਹਨਾਂ ਦੀ ਹੈਗੀ ਹੈ।
ਹੂੰ ਹੂੰ ਹਾਂਜੀ।
ਲੋਕਾਂ ਨੂੰ ਲੱਗਦਾ ਕਿ ਸ਼ਾਇਦ ਅਜੇ ਕੋਈ ਆਪਰੇਟ ਹੋਏਗਾ ਰਾਜਵੀਰ ਜਵੰਦਾ ਹੋਏ ਹੋਣਾ ਦਾ ਕਿ ਜਾਂ ਫਿਰ ਉੱਦਾਂ ਹੀ ਉਹਨਾਂ ਨੂੰ ਆਬਜ਼ਰਵੇਸ਼ਨ ਦੇ ਵਿੱਚ ਰੱਖਣਾ ਪਏਗਾ ਆਈ ਸੀ ਯੂ ਦੇ ਵਿੱਚ। ਇਹ ਹਾਲਾਤ ਵੀ ਬਣ ਜਾਂਦੇ ਨੇ ਕਿ ਕਈ ਵਾਰੀ ਲੰਬਾ ਸਮਾਂ ਉਹਨਾਂ ਨੂੰ ਆਬਜ਼ਰਵੇਸ਼ਨ 'ਚ ਹੀ ਰੱਖਣਾ ਪਵੇ।
ਆ ਜੀ, ਕੋ ਆਬਜ਼ਰਵੇਸ਼ਨ ਦਾ ਰੱਖਣੇ ਦਾ ਮਤਲਬ ਇਹ ਹੈ ਕਿ ਜੀ ਪੇਸ਼ੈਂਟ ਨੂੰ ਆਈ ਸੀ ਯੂ ਦੇ ਵਿੱਚ ਰੱਖਿਆ ਗਿਆ ਮੋਨੀਟਰਿੰਗ ਵਾਸਤੇ।
ਠੀਕ ਹੈ
ਹੁਣ ਜੇ ਮੈਨੂੰ ਲੱਗਦਾ ਕਿ ਅਗਰ ਕਿਸੇ ਵੀ ਪੇਸ਼ੈਂਟ ਨੂੰ, ਜਿੱਦਾਂ ਸਾਡੇ ਕੋਲ ਕੋਈ ਬ੍ਰੇਨ ਇੰਜਰੀ ਦਾ ਪੇਸ਼ੈਂਟ ਆਵੇ ਔਰ ਉਹਨੂੰ ਸਰਜਰੀ ਲੋੜ ਹੈ, ਤਾਂ ਡੈਫੀਨੇਟਲੀ ਵੇਟ ਨਹੀਂ ਕੀਤਾ ਜਾਂਦਾ, ਸਰਜਰੀ ਕੀਤੀ ਜਾਂਦੀ ਹੈ।
ਜੀ ਜੀ ਹੂੰ ਹੂੰ
ਜੋ ਅਗਰ ਬ੍ਰੇਨ 'ਚ ਕਿਸੇ ਉਹ ਦੋ ਹੀ ਇੰਡੀਕੇਸ਼ਨ ਹੁੰਦੀਆਂ ਮੇਨ ਉਹਦੀਆਂ ਕਿ ਬ੍ਰੇਨ 'ਚ ਬਹੁਤ ਜ਼ਿਆਦਾ ਖੂਨ ਦਾ ਪੈਣਾ ਜਾਂ ਬ੍ਰੇਨ 'ਚ ਬਹੁਤ ਜ਼ਿਆਦਾ ਸੋਜਿਸ਼ ਹੋਣਾ, ਉਸ ਕੇਸ ਦੇ ਵਿੱਚ ਐਮਰਜੈਂਸੀ ਸਰਜਰੀ ਕੀਤੀ ਜਾਂਦੀ ਹੈ।
ਜੀ ਹੂੰ
ਅਗਰ ਉੱਥੇ ਡਾਕਟਰਸ ਨੇ ਡਿਸੀਜਨ ਲਿਆ ਹੈ ਕਿ ਉਹ ਮੋਨੀਟਰ ਕਰ ਰਹੇ, that means ਹਜੇ ਇਮੀਡੀਏਟਲੀ ਸਰਜਰੀ ਲੋੜ ਨਹੀਂ ਹੈ
ਠੀਕ ਹੈ। ਹੂੰ ਹੂੰ ਜਾਣੀ ਕਿ ਅਜੇ ਐਮ ਆਰ ਆਈ ਮੈਨੂੰ ਲੱਗਦਾ ਕਿ ਹੋਣੀ ਬਾਕੀ ਹੈ, ਉਸ ਤੋਂ ਬਾਅਦ ਰਿਜ਼ਲਟ ਜਿਹੜੇ ਆਉਣਗੇ ਨੇ।
ਜੀ। ਉਸ ਤੋਂ ਬਾਅਦ ਕਾਫੀ ਚੀਜ਼ਾਂ ਜੋ ਡਾਕਟਰਸ ਦੀ ਟੀਮ ਹੈ ਉਹ ਕਲੈਰੀਫਾਈ ਕਰ ਪਾਏਗੀ, ਸਪਾਈਨਲ ਕੋਰਡ ਇੰਜਰੀ ਵਾਲੇ ਵੀ ਔਰ ਬ੍ਰੇਨ ਇੰਜਰੀ ਦੇ ਅੱਗੇ ਕਿਆ ਰਹੇਗਾ।
ਹਾਂ ਹੂੰ ਠੀਕ ਹੈ। ਇੱਕ ਸਵਾਲ ਹੋਰ ਲੋਕਾਂ ਦੇ ਮਨਾਂ 'ਚ ਹੈ ਕਿ ਜਿਵੇਂ ਰਾਜਵੀਰ ਜਵੰਦਾ ਨੇ ਕਹਿੰਦੇ ਨੇ ਕਿ ਪੂਰੀ ਕਿੱਟ ਪਾਈ ਹੋਈ ਸੀਗੀ, ਮਹਿੰਗਾ ਹੈਲਮਟ ਕਹਿੰਦੇ ਕਿ ਲੱਖਾਂ ਦਾ ਸੀਗਾ ਜਿਹੜਾ ਰਾਜਵੀਰ ਜਵੰਦਾ ਪਾਉਂਦੇ ਹੁੰਦੇ ਸੀਗੇ, ਉਸ ਦੇ ਬਾਵਜੂਦ ਕਹਿੰਦੇ ਕਿ ਇੰਨੀ ਜ਼ਿਆਦਾ ਸਿਰ ਦੇ ਵਿੱਚ ਉਹਨਾਂ ਦੇ ਸੱਟ ਵੱਜ ਗਈ। ਅਜਿਹੇ ਹਾਲਾਤ ਵੀ ਹੁੰਦੇ ਨੇ ਕਿ ਹੈਲਮਟ ਦੇ ਅੰਦਰ ਕਈ ਵਾਰੀ ਕਹਿੰਦੇ ਕਿ ਬਾਹਰ ਤਾਂ ਕੋਈ ਇੰਜਰੀ ਹੈ ਨਹੀਂ ਰਾਜਵੀਰ ਜਵੰਦਾ ਦੇ, ਸਾਰੀਆਂ ਇੰਟਰਨਲ ਨੇ।
ਹਾਂਜੀ, ਦੇਖੋ ਜੀ, ਉਹ ਚੀਜ਼ਾਂ ਨਾ, ਦੋ ਤਿੰਨ ਚੀਜ਼ਾਂ, ਜੋ ਹੈਲਮਟ ਵਗੈਰਾ ਹੈ ਔਰ ਜੋ ਪ੍ਰੋਟੈਕਟਿਵ ਗੇਅਰ ਅਸੀਂ ਪਾਉਂਦੇ ਹਾਂ, ਉਹ ਕਾਫੀ ਇੰਜਰੀਜ਼ ਤੋਂ ਸਾਨੂੰ ਡੈਫੀਨੇਟਲੀ ਬਚਾਉਂਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਜੀ
ਪਰ ਇਹ ਸਾਰੀ ਚੀਜ਼ਾਂ ਡਿਪੈਂਡ ਕਰਦੀਆਂ ਕਿ ਤੁਹਾਡੀ ਸਪੀਡ ਕਿੰਨੀ ਸੀਗੀ ਜਾਂ ਤੁਹਾਡਾ ਇੰਪੈਕਟ ਜਿਸ ਚੀਜ਼ ਨਾਲ ਹੋਇਆ ਉਹ ਕਿੰਨਾ ਤੇਜ਼ ਇੰਪੈਕਟ ਹੋਇਆ।
ਜੀ
ਇੰਪੈਕਟ ਅਗਰ ਬਹੁਤ ਤੇਜ਼ ਹੋਇਆ ਤਾਂ ਫਿਰ ਇਹ ਪ੍ਰੋਟੈਕਟਿਵ ਗੇਅਰ ਵੀ ਉਹਨਾਂ ਤੁਹਾਨੂੰ ਨਹੀਂ ਕਰ ਪਾਉਂਦੇ। ਹੋ ਸਕਦਾ ਹੈ ਕਿ ਇਹ ਵੀ ਜੋ ਡੈਮੇਜ ਇੱਥੇ ਤੱਕ ਹੋਇਆ ਔਰ ਇਹ ਵੀ ਸਾਨੂੰ ਹੈਲਮਟ ਨੇ ਬਚਾਇਆ ਹੈ ਕਿ ਉਹ ਸ਼ਾਇਦ ਹਸਪੀਟਲ ਤੱਕ ਪਹੁੰਚ ਪਾਏ ਹੈ ਔਰ ਉਹਨਾਂ ਦਾ ਇਹ ਸਭ ਟ੍ਰੀਟਮੈਂਟ ਹੋ ਰਿਹਾ ਹੈ।
ਹੂੰ ਹਾਂ ਹੂੰ ਜਿਵੇਂ ਹੁਣ ਕਹਿ ਰਹੇ ਨੇ ਕਿ ਬੀਪੀ ਉਹਨਾਂ ਦਾ ਸਟੇਬਲ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਬੀਪੀ ਕਹਿੰਦੇ ਨੇ ਕਿ ਬਹੁਤ ਲੋ ਚਲਾ ਗਿਆ ਸੀਗਾ, ਬੀਪੀ ਵੀ ਸਟੇਬਲ ਹੋਣਾ ਸ਼ੁਰੂ ਹੋ ਗਿਆ ਔਰ ਕਹਿੰਦੇ ਨੇ ਕਿ ਵੈਂਟੀਲੇਟਰ ਤੇ ਵੀ ਉਹਨਾਂ ਦਾ ਹੁਣ ਮਤਲਬ ਪਹਿਲਾਂ ਵਾਂਗੂ ਉਹਨਾਂ ਨੂੰ ਜ਼ਿਆਦਾ ਨਹੀਂ ਕੀਤਾ ਜਾ ਰਿਹਾ। ਇਹਦਾ ਮਤਲਬ ਕਿ ਬੋਡੀ ਰਿਕਵਰ ਕਰ ਰਹੀ ਹੈ ਇਹ ਚੀਜ਼ਾਂ।
ਇਹ ਅੱਛਾ ਸਾਈਨ ਹੈ ਜੀ, ਜਿੱਦਾਂ ਉਹ ਦੱਸਿਆ ਜਾ ਰਿਹਾ ਮੈਡੀਕਲ ਬੁਲੇਟਿਨ 'ਚ, ਜੋ ਸੁਣੀ ਸੁਣਾਈ ਗੱਲ ਹੈ ਕਿ ਉਹਨਾਂ ਦਾ ਵੈਂਟੀਲੇਟਰੀ ਸਪੋਰਟ ਘਟਿਆ ਹੈ, ਅਗਰ ਇਹ ਸਭ ਹੋਇਆ ਔਰ ਬੀਪੀ ਸਟੇਬਲ ਹੈ, ਇਹ ਅੱਛੇ ਸਾਈਨਸ ਹੈ ਜੀ।
ਜੀ ਹੂੰ ਜੀ ਹੂੰ ਪਰ ਜਿਵੇਂ ਸਿਚੁਏਸ਼ਨ ਹੈ ਕ੍ਰਿਟੀਕਲ ਹੈ ਤੇ ਸਮਾਂ ਲੱਗ ਸਕਦਾ ਰਿਕਵਰੀ ਨੂੰ।
ਕ੍ਰਿਟੀਕਲ ਹੈ ਜੀ, ਕ੍ਰਿਟੀਕਲ ਹੈ, ਸਮਾਂ ਲੱਗ ਸਕਦਾ ਰਿਕਵਰੀ ਨੂੰ ਜੀ, ਬਿਲਕੁਲ।
ਹੂੰ ਠੀਕ ਹੈ ਡਾਕਟਰ ਸਾਹਿਬ, ਧੰਨਵਾਦ, ਤੁਸੀਂ ਬੜੇ ਸੌਖੇ ਜਿਹੇ ਤਰੀਕੇ ਦੇ ਨਾਲ ਦੱਸਿਆ। ਤਾਂ ਇਹ ਡਾਕਟਰ ਨਰਿੰਦਰ ਸਿੰਘ ਭੱਟੀ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਬੜੀ ਆਸਾਨ ਭਾਸ਼ਾ ਦੇ ਵਿੱਚ ਸਮਝਾਇਆ ਗਿਆ। ਪਰ ਜਿਹੜੀ ਸਿਚੁਏਸ਼ਨ ਇਸ ਵੇਲੇ ਰਾਜਵੀਰ ਜਵੰਦਾ ਹੋਣਾ ਦੀ ਬਣੀ ਹੋਈ ਹੈ, ਉਹ ਸਿਚੁਏਸ਼ਨ ਵਾਕਈ ਕ੍ਰਿਟੀਕਲ ਹੈਗੀ ਹੈ। ਐਮ ਆਰ ਆਈ ਕਹਿੰਦੇ ਨੇ ਕਿ ਹੋਣੀ ਬਾਕੀ ਹੈ। ਜਦੋਂ ਐਮ ਆਰ ਆਈ ਦੀਆਂ ਰਿਪੋਰਟਾਂ ਸਾਹਮਣੇ ਆਉਣਗੀਆਂ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕਿੰਨੀ ਜ਼ਿਆਦਾ ਜਿਹੜੀ ਹੈ ਇੰਜਰੀ ਹੈਗੀ ਆ ਔਰ ਇਸ ਹਾਲਾਤ ਦੇ ਵਿੱਚ ਕਿੰਨਾ ਸਮਾਂ ਲੱਗੇਗਾ। ਪਰ ਜਿਹੜੀ ਸ਼ੁਰੂਆਤੀ ਅਜੇ ਹਾਲਾਤ ਦੇਖਣ ਨੂੰ ਲੱਗ ਰਹੇ ਨੇ, ਤਾਂ ਉੱਥੋਂ ਇਹੀ ਲੱਗ ਰਿਹਾ ਕਿ ਅਜੇ ਰਾਜਵੀਰ ਜਵੰਦਾ ਹੋਣਾ ਨੂੰ ਰਿਕਵਰ ਹੋਣ ਦੇ ਵਿੱਚ ਸਮਾਂ ਜਿਹੜਾ ਉਹ ਲੱਗ ਸਕਦਾ। ਦੇਖਦੇ ਰਹੋ Hashtag Punjab.